ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋਈ ਨੂੰ ਅੱਜ ਦੂਸਰਾ ਦਿਨ ਹੈ। ਪੱਚੀ ਮਈ ਤੋਂ ਇਹ ਯਾਤਰਾ ਸ਼ੁਰੂ ਹੋ ਗਈ ਸੀ। ਇਸ ਵੇਲੇ ਅਸੀਂ ਅ, ਸ਼੍ਰੀ rishikesh ਸਾਹਿਬ ਵਿਖੇ ਮੌਜੂਦ ਹਾਂ, ਜਿਹੜਾ ਕਿ ਇਸ ਯਾਤਰਾ ਦਾ ਪਹਿਲਾ ਪੜਾਅ ਮੰਨਿਆ ਜਾਂਦਾ ਹੈ। rishikesh ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਕਿ ਬਹੁਤ ਹੀ ਖੂਬਸੂਰਤ ਦਰਬਾਰ ਹਾਲ ਜਿਹੜਾ ਕਿ ਇੱਥੇ ਬਣਿਆ ਹੋਇਆ ਹੈ। ਲਗਾਤਾਰ ਸਿਮਰਨ ਚੱਲਦਾ ਰਹਿੰਦਾ ਹੈ। ਪਹਿਲਾ ਪੜਾਅ ਹੋਣ ਦੇ ਨਾਤੇ ਸੰਗਤਾਂ ਇੱਥੇ ਆ ਕੇ ਵੱਖ-ਵੱਖ ਥਾਵਾਂ ਤੋਂ ਰੁਕਦੀਆਂ ਨੇ। ਸੰਗਤਾਂ ਦੇ ਰਹਿਣ ਦੇ ਲਈ ਖਾਸ ਪ੍ਰਬੰਧ ਕੀਤਾ ਗਿਆ ਹੈ। ਤਕਰੀਬਨ ਸੱਤ ਸਰਾਵਾਂ ਜਿਹੜੀਆਂ ਹੈਗੀਆਂ ਨੇ ਇੱਥੇ ਅ, ਤਿਆਰ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂ ਰਹਿ ਸਕਦੇ ਨੇ। ਅੱਜ ਸਵੇਰ ਦਾ ਸਮਾਂ ਹੈ, ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਹੈਗੀਆਂ ਨੇ, ਜਥੇ ਜਿਹੜੇ ਹੈਗੇ ਨੇ, ਉਹ ਆਪਣੀ ਤਿਆਰੀ ਬੰਨੀ ਬੈਠੇ ਨੇ ਗੋਬਿੰਦ ਘਾਟ ਵੱਲ ਜਾਣ ਦੀ। ਅਗਲਾ ਪੜਾਅ ਗੋਬਿੰਦ ਘਾਟ ਹੈ ਔਰ ਉੱਥੇ ਜਾ ਕੇ ਸੰਗਤਾਂ ਜਿਹੜਾ ਹੈਗਾ ਉਹ ਸਟੇ ਕਰਦੀਆਂ ਨੇ, ਰਹਿੰਦੀਆਂ ਨੇ। ਤਾਂ ਪਹਿਲੇ ਪੜਾਅ rishikesh ਸਾਹਿਬ ਵਿਖੇ ਸੰਗਤਾਂ ਦਾ ਵੱਡਾ ਇਕੱਠ ਜਿਹੜਾ ਲਗਾਤਾਰ ਆਉਣਾ ਸ਼ੁਰੂ ਹੋ ਗਿਆ। ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਇੱਥੇ ਹੀ ਤਮਾਮ ਜਿਹੜੀਆਂ ਸੰਗਤਾਂ ਵੱਖ-ਵੱਖ ਥਾਵਾਂ ਤੋਂ, ਅ, ਦੁਨੀਆ ਦੇ ਹਿੱਸਿਆਂ ਤੋਂ ਆਉਂਦੀਆਂ ਨੇ, ਤਾਂ ਇੱਥੇ ਹੀ ਰਜਿਸਟ੍ਰੇਸ਼ਨ ਹੁੰਦੀ ਹੈ। ਖਾਸ ਤੌਰ ਤੇ ਇੱਥੇ ਇੱਕ ਰਜਿਸਟ੍ਰੇਸ਼ਨ ਕਾਊਂਟਰ ਬਣਿਆ ਹੋਇਆ ਹੈ। ਰਜਿਸਟ੍ਰੇਸ਼ਨ ਕਰਵਾਉਣ ਤੋਂ ਬਾਅਦ ਤੁਹਾਨੂੰ ਇੱਥੇ ਇੱਕ ਕਾਰਡ ਮਿਲਦਾ ਹੈ, ਜਿੱਥੇ ਕਿ ਤੁਹਾਡਾ ਐਡਰੈਸ ਵਗੈਰਾ, ਤੁਹਾਡੀ ਇੱਕ ਫੋਟੋ ਲਈ ਜਾਂਦੀ ਹੈ ਤੇ ਉਹ ਰਜਿਸਟ੍ਰੇਸ਼ਨ ਕਾਰਡ ਜਿਹੜਾ ਹੈ ਉਹ ਤੁਹਾਨੂੰ ਦਿੱਤਾ ਜਾਂਦਾ ਹੈ ਤੇ ਅੱਗੇ ਜਾ ਕੇ ਚੈੱਕ ਪੋਸਟ ਤੇ ਤੁਸੀਂ ਉਹ ਕਾਰਡ ਦਿਖਾਉਂਦੇ ਹੋ ਤਾਂ ਉਸ ਤੋਂ ਬਾਅਦ ਹੀ ਤੁਸੀਂ ਆਪਣੀ ਯਾਤਰਾ ਜਿਹੜੀ ਹੈ ਉਹ ਅੱਗੇ ਸ਼ੁਰੂ ਕਰ ਸਕਦੇ ਹੋ। ਤਾਂ ਰਜਿਸਟ੍ਰੇਸ਼ਨ ਕਰਵਾਏ ਤੋਂ ਬਿਨਾਂ ਤੁਸੀਂ ਅੱਗੇ ਨਹੀਂ ਜਾ ਸਕਦੇ। ਇਸ ਲਈ ਜਿੰਨੀ ਵੀ ਸੰਗਤ ਜਿਹੜੀ ਸ੍ਰੀ ਹੇਮਕੁੰਟ ਸਾਹਿਬ ਵਿਖੇ ਆਉਣਾ ਚਾਹੁੰਦੀ ਹੈ, ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਆ ਕੇ, rishikesh ਸਾਹਿਬ ਵਿਖੇ ਆ ਕੇ ਰਜਿਸਟ੍ਰੇਸ਼ਨ ਕਰਵਾਉਣੀ ਬੇਹੱਦ ਲਾਜ਼ਮੀ ਹੈ। ਰਹਿਣ ਦੇ ਲਈ ਬਹੁਤ ਵਧੀਆ ਵਿਵਸਥਾ ਹੈ, ਬਹੁਤ ਹੀ ਵੱਡਾ ਲੰਗਰ ਹਾਲ ਇੱਥੇ ਸਥਾਪਿਤ ਕੀਤਾ ਗਿਆ ਹੈ। ਤਾਂ ਕੁੱਲ ਮਿਲਾ ਕੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਪ੍ਰਬੰਧ ਨੇ। ਖਾਸ ਤੌਰ ਤੇ ਹਦਾਇਤ ਦਿੱਤੀ ਗਈ ਹੈ ਕਿ ਮੋਟਰਸਾਈਕਲਾਂ ਤੇ ਜਿਹੜੀ ਸੰਗਤ ਹੈ ਉਹ ਘੱਟ ਆਵੇ, ਖਾ- ਅ, ਤਾਂ ਕਿ ਜਿਹੜੇ ਅ, ਜਿਹੜੇ ਅ, ਚਾਰ ਪਹੀਆ ਵਾਹਨ ਨੇ ਉਹਨਾਂ ਤੇ ਆਉਣ ਦੀ ਖਾਸ ਹਦਾਇਤ ਦਿੱਤੀ ਗਈ ਹੈ। ਰਸਤਾ ਬਹੁਤ ਵਧੀਆ ਬਣਾਇਆ ਗਿਆ ਹੈ ਔਰ ਖਾਸ ਤੌਰ ਤੇ ਇਹ ਵੀ ਪ੍ਰਬੰਧਕਾਂ ਵੱਲੋਂ ਕਿਹਾ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੀਆਂ ਅਫਵਾਹਾਂ ਕਈ ਤਰ੍ਹਾਂ ਦੀਆਂ ਫੈਲ ਰਹੀਆਂ ਨੇ, ਉਹਨਾਂ ਤੇ ਯਕੀਨ ਕਰਨ ਦੀ ਬਜਾਏ ਪ੍ਰਬੰਧਕ ਕਮੇਟੀ ਦੇ ਨਾਲ ਖਾਸ ਤੌਰ ਤੇ ਜਿਹੜਾ ਹੈ ਉਹ ਰਾਬਤਾ ਕੀਤਾ ਜਾਵੇ। ਸਾਡੇ ਨਾਲ ਇੱਕ ਜਥਾ ਮੌਜੂਦ ਹੈ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕਿੱਥੋਂ ਆਏ ਨੇ ਔਰ ਅ, ਜੀ ਤੁਹਾਡਾ ਕੀ ਨਾਮ ਹੈ ਔਰ ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਅਸੀਂ ਝਾਰਖੰਡ ਜਮਸ਼ੇਦਪੁਰ ਤੋਂ ਆਏ ਹਾਂ ਜੀ।
ਅ, ਕਿੰਨੇ ਸਮੇਂ ਤੋਂ ਤੁਸੀਂ ਯਾਤਰਾ ਤੇ ਆ ਰਹੇ ਹੋ?
ਜੀ ਜੀ ਦਸ ਬਾਰਾਂ ਸਾਲ ਤੋਂ ਰੈਗੂਲਰ ਆ ਰਹੇ ਹਾਂ ਜੀ।
ਦਸ ਬਾਰਾਂ ਸਾਲ ਤੋਂ ਲੈ ਕੇ ਹੁਣ ਤੱਕ ਤੁਸੀਂ ਕੀ ਫਰਕ ਮਹਿਸੂਸ ਕਰਦੇ ਹੋ ਪ੍ਰਬੰਧਾਂ ਨੂੰ ਲੈ ਕੇ?
ਪ੍ਰਬੰਧਾਂ ਨੂੰ ਲੈ ਕੇ ਅੱਗੇ ਅੱਗੇ ਨਾਲੋਂ ਤੋਂ ਪ੍ਰਬੰਧ ਬਹੁਤ ਵਧੀਆ ਹੋ ਰਹੇ ਹੁਣ।
ਜੀ।
ਪਹਿਲਾਂ ਜਿਸ ਤਰ੍ਹਾਂ ਰਸਤੇ ਦੀ ਪ੍ਰੋਬਲਮ ਸੀ, ਹੁਣ ਉਹ ਥੋੜੀ ਜਿਹੀ ਘਟ ਰਹੀ ਆ।
ਜੀ।
ਹੁਣ ਅੱਗੇ ਵੀ ਅਸੀਂ ਕੁਛ ਚਾਹਾਂਗੇ ਕਿ ਅੱਗੇ ਵੀ ਹੋਰ ਠੀਕ ਹੋਵੇ, ਤੋਂ ਵਧੀਆ ਹੋਵੇ ਰਸਤਾ।
ਬਹੁਤ ਸਾਰੀਆਂ ਸੰਗਤਾਂ ਨੂੰ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਰਸਤਾ ਖਰਾਬ ਹੋ ਗਿਆ, ਬਾਰਿਸ਼ ਹੋ ਰਹੀ ਹੈ, ਸੰਗਤ ਕਿਤੇ ਨਾ ਕਿਤੇ ਡਰ ਰਹੀ ਹੈ। ਤੁਸੀਂ ਆਏ ਹੋ ਯਾਤਰਾ ਤੇ, ਪਹਿਲਾਂ ਵੀ ਆਉਂਦੇ ਰਹੇ ਹੋ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਸੰਗਤਾਂ ਨੂੰ ਕਹਿਣਾ ਚਾਹਾਂਗੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਰਸਤਾ ਬਿਲਕੁਲ ਠੀਕ ਠਾਕ ਹੈ। ਆਪਣੇ ਤਰੀਕੇ ਨਾਲ ਸਹੀ ਸਮੇਂ ਦੇ ਨਾਲ ਤੁਰੇ ਜਾਓ, ਮਹਾਰਾਜ ਦਾ ਨਾਮ ਲੈ ਕੇ ਵਾਹਿਗੁਰੂ ਦੇ ਅੱਗੇ ਅਰਦਾਸ ਕਰਕੇ ਤੁਰੋ, ਸਹੀ ਸਲਾਮਤ ਪਹੁੰਚੋ, ਆਪਣੇ ਦਰਸ਼ਨ ਕਰਕੇ ਵਾਪਸ ਆਓ।
ਜੀ। ਤੁਸੀਂ ਰਾਤ rishikesh ਸਾਹਿਬ ਵਿਖੇ ਰੁਕੇ ਹੋ?
ਨਹੀਂ, ਅਸੀਂ ਰੁਕੇ।
ਤੁਸੀਂ ਹੁਣੇ ਪਹੁੰਚੇ ਹੋ ਇੱਥੇ।
ਪਹਿਲਾਂ ਵੀ ਰੁਕਦੇ ਹੋ ਇੱਥੇ, ਕਿੱਦਾਂ ਦੇ ਪ੍ਰਬੰਧ ਨੇ?
ਇੱਥੇ ਪ੍ਰਬੰਧ ਬਹੁਤ ਵਧੀਆ ਜੇ। ਪਹਿਲਾਂ ਪਹਿਲਾਂ ਤੋਂ ਕਰੀਬ ਕਰੀਬ ਵੇਖ ਰਿਹਾ, ਇੱਥੇ ਪ੍ਰਬੰਧ ਅੱਗੇ ਨਾਲੋਂ ਵੱਧਦੇ ਜਾ ਰਹੇ ਨੇ। ਰੂਮ ਰਾਮ ਬਹੁਤ ਵਧੀਆ ਬਣੇ ਨੇ, ਸਾਫ ਸੁਥਰੇ ਨੇ, ਰਹਿਣ ਦੇ ਕੋਈ ਕੋਈ ਦੀ ਪ੍ਰੋਬਲਮ ਨਹੀਂ ਤਾਂ ਸਾਨੂੰ ਇੱਥੇ।
ਜੀ, ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸਭ ਅੱਗੇ ਨਾਲੋਂ ਠੀਕ ਹੋ ਰਿਹਾ ਹੈ, ਬਥੇਰਾ ਆ ਰਿਹਾ ਪਹਿਲਾਂ ਤੋਂ। ਸਾਰੇ ਸਿਸਟਮ ਠੀਕ ਹੈ, ਰਾਹ ਵੀ ਠੀਕ ਹੁੰਦੇ ਜਾਂਦੇ ਨੇ, ਅੱਗੇ ਨਾਲੋਂ ਬਹੁਤ ਚੰਗਾ ਹੋ ਰਿਹਾ ਹੈਗਾ।
ਤਾਂ ਤੁਸੀਂ ਵੇਖਿਆ ਕਿ ਝਾਰਖੰਡ ਤੋਂ ਸੰਗਤ ਜਿਹੜੀ ਆਈ ਸੀ, ਉਹਨਾਂ ਦਾ ਕਹਿਣਾ ਹੈ ਕਿ ਉਹ ਲਗਾਤਾਰ ਦਸ ਬਾਰਾਂ ਸਾਲ ਤੋਂ ਆ ਰਹੇ ਨੇ, ਪ੍ਰਬੰਧਾਂ 'ਚ ਕਾਫੀ ਸੁਧਾਰ ਹੋ ਰਿਹਾ ਹੈ ਔਰ ਜਿਹੜੇ ਰਸਤੇ ਹੈਗੇ ਨੇ ਉਹ ਵੀ ਕਾਫੀ ਸਾਫ਼ ਹੋ ਗਏ ਨੇ। ਮੈਂ ਇੱਕ ਵਾਰ ਫੇਰ ਤੋਂ ਦੱਸ ਦੇਣਾ ਚਾਹੁੰਦਾ ਹਾਂ ਜਿਹੜੀਆਂ ਸੰਗਤਾਂ ਸ੍ਰੀ ਹੇਮਕੁੰਟ ਸਾਹਿਬ ਵਿਖੇ ਆਉਣਾ ਚਾਹੁੰਦੀਆਂ ਨੇ ਕਿ ਜਿਹੜੇ ਜਿਹੜੀ ਜੇਕਰ ਕੋਈ ਟੈਕਸੀ ਕਰਕੇ ਆਉਂਦਾ, ਯਾਨੀ ਕਿ ਟੂਰਿਸਟ ਗੱਡੀ ਇਸ ਤਰ੍ਹਾਂ ਦੀ ਕਰਕੇ ਆਉਂਦਾ, ਤਾਂ ਉਹਦੇ ਲਈ ਇੱਥੇ ਟੈਕਸ ਕਟਾਉਣਾ ਬੇਹੱਦ ਜ਼ਰੂਰੀ ਹੈ। ਆਰਟੀਓ ਆਫਿਸ ਦੇ ਵਿੱਚ ਬਕਾਇਦਾ ਜਿਹੜੀ ਡਰਾਈਵਰ ਦੀ ਉਹ ਦੋ ਘੰਟੇ ਦੀ ਟ੍ਰੇਨਿੰਗ ਹੁੰਦੀ ਹੈ, ਉੱਥੇ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਗ੍ਰੀਨ ਕਾਰਡ ਮਿਲਦਾ ਹੈ ਤੇ ਫਿਰ ਤੁਹਾਡੀ ਗੱਡੀ ਜਿਹੜੀ ਉਹ ਅੱਗੇ ਜਾ ਸਕਦੀ ਹੈ। ਜਿਹੜੇ ਆਮ ਯਾਤਰੂ ਨੇ, ਜਿਹੜੇ ਆਪਣੇ ਵਾਹਨਾਂ ਤੇ ਆਉਂਦੇ ਨੇ, ਉਹਨਾਂ ਲਈ ਸ੍ਰੀ rishikesh ਸਾਹਿਬ ਵਿਖੇ ਰਜਿਸਟ੍ਰੇਸ਼ਨ ਕਰਵਾਉਣੀ ਬੇਹੱਦ ਲਾਜ਼ਮੀ ਹੈ। ਕੱਲ ਛੇ ਸੌ ਸੋਲਾਂ ਦੇ ਕਰੀਬ ਜਿਹੜੇ ਯਾਤਰੀਆਂ ਨੇ ਇੱਥੇ ਰਜਿਸਟ੍ਰੇਸ਼ਨ ਕਰਵਾਈ ਹੈ ਔਰ ਹੁਣ ਤੱਕ ਸੱਤਰ ਤੋਂ ਵਧੇਰੇ ਯਾਤਰੀ ਰਜਿਸਟ੍ਰੇਸ਼ਨ ਕਰਵਾ ਚੁੱਕੇ ਨੇ। ਇੱਕ ਵਾਰ ਫੇਰ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਜਿਹੜੇ ਸ਼ਰਧਾਲੂ ਹੈਗੇ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ ਔਰ ਗਠੜੀ ਘਰ ਵਿਖੇ ਸਮਾਨ ਜਮ੍ਹਾਂ ਕਰਵਾਉਣ ਤੋਂ ਬਾਅਦ ਕਮਰੇ ਲੈ ਕੇ ਇੱਥੇ ਰੁਕਣ ਦਾ ਟਿਕਾਣਾ ਬਣਾਉਂਦੇ ਹੋਏ ਤੇ ਕੁਝ ਜਥੇ ਜਿਹੜੇ ਕਿ ਸ੍ਰੀ ਹੇਮਕੁੰਟ ਸਾਹਿਬ ਦੇ ਅਗਲੇ ਪੜਾਅ ਦੇ ਵੱਲ ਰਵਾਨਾ ਹੋ ਰਹੇ ਨੇ। ਤੇ ਤੁਹਾਨੂੰ ਅਸੀਂ ਜਿਹੜਾ ਹੈ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਗੁਰਦੁਆਰਾ rishikesh. ਕੈਮਰਾਮੈਨ ਸਤਨਾਮ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani ਟੀਵੀ, rishikesh.
ਕਰਤਾ ਕਰ ਆਇਆ ਨਸ ਵੰਜਾ ਕਰਤਾ ਕਰ ਆਇਆ, ਕਰਤਾ ਆਇਆ, ਕਰਤਾ ਕਰ ਆਇਆ।